ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਝਨੇੜੀ ਵਿਖੇ ਸਰਪੰਚ ਗੁਰਮੀਤ ਸਿੰਘ ਦੀ ਅਗਵਾਈ ਹੇਠ ਵਾਤਾਵਰਣ ਨੂੰ ਹਰਾ ਭਰਾ ਤੇ ਸਾਫ਼ ਸੁਥਰਾ ਬਣਾਉਣ ਲਈ ਵਿਰਾਸਤੀ ਪ੍ਰਯਾਸ ਕੀਤੇ ਗਏ। ਇਸ ਤਹਿਤ ਪਿੰਡ ਦੇ ਆਲੇ ਦੁਆਲੇ ਤਕਰੀਬਨ ਪੰਜ ਸੌ ਦੇ ਕਰੀਬ ਬੂਟੇ ਲਗਾਏ ਗਏ। ਇਸ ਦੌਰਾਨ ਗੁਰਚੇਤ ਸਿੰਘ ਝਨੇੜੀ, convener transport cell Bhajpa, member F C I Punjab ਨੇ ਪਹੁੰਚ ਕੇ ਗ੍ਰਾਮ ਪੰਚਾਇਤ ਦੇ ਉਪਰਾਲਿਆਂ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਇਹ ਕਦਮ ਵਾਤਾਵਰਣ ਲਈ ਪ੍ਰੇਰਿਤ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਬੂਟਿਆਂ ਦੀ ਸਾਂਭ ਸੰਭਾਲ ਦੀ ਅਪੀਲ ਕੀਤੀ। ਉਹਨਾਂ ਦੱਸਿਆ ਕਿ ਨਗਰ ਨਿਵਾਸੀ ਆਪਣੇ ਖੇਤਾਂ ਜਾਂ ਮੋਟਰਾਂ ਤੇ ਬੂਟੇ ਲਗਾਉਣਾ ਚਾਹੁੰਦਾ ਤਾਂ ਉਹ ਪੰਚਾਇਤ ਵੱਲੋਂ ਬੂਟੇ ਮੁਫਤ ਦਿੱਤੇ ਜਾਣਗੇ। ਸਰਪੰਚ ਗੁਰਮੀਤ ਸਿੰਘ ਨੇ ਕਿਹਾ ਕਿ ਲਗਾਏ ਗਏ ਬੂਟਿਆਂ ਦੀ ਭਵਿੱਖ ਦੀਆਂ ਪੀੜ੍ਹੀਆਂ ਲਈ ਵੱਡਾ ਤੋਹਫ਼ਾ ਸਾਬਤ ਹੋਣਗੇ। ਸਾਰੇ ਨਿਵਾਸੀਆਂ ਨੂੰ ਇਹ ਕੰਮ ਪੂਰਾ ਸਹਿਯੋਗ ਦੇਣ ਅਤੇ ਪੂਰੀ ਅਪੀਲ ਕੀਤੀ ਕਿ ਇਸ ਮੌਕੇ ਸਾਰੇ ਕੰਮ ਨੂੰ ਸੁਚੱਜੇ ਢੰਗ ਨਾਲ ਕੀਤਾ ਜਾਵੇ। ਇਸ ਮੌਕੇ ਗੁਰਮੇਲ ਸਿੰਘ ਫੌਜੀ, ਗੁਰਪ੍ਰੀਤ ਗੁਰਪ੍ਰੀਤ ਸਿੰਘ, ਗੁਰਮੀਤ ਸਿੰਘ, ਅਵਤਾਰ ਸਿੰਘ, ਰਵਿੰਦਰ ਸਿੰਘ ਰਿੰਕੂ, ਸਾਰੇ ਪੰਚਾਇਤ ਮੈਂਬਰ ਤੇ ਪਿੰਡ ਦੇ ਨੰਬਰਦਾਰ ਜਸਵੀਰ ਸਿੰਘ, ਜਗਦੀਪ ਸਿੰਘ, ਗਗਨਦੀਪ ਸਿੰਘ, ਤੇਜਵਿੰਦਰ ਸਿੰਘ, ਨਪਿੰਦਰ ਸਿੰਘ, ਗੁਰਵਿੰਦਰ ਸਿੰਘ ਸਮੇਤ ਹੋਰ ਵੀ ਆਗੂ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਹਾਂਜੀ ਸਰ, ਅੱਜ ਬੂਟੇ ਲਗਾਏ ਗਏ ਨੇ, ਕੀ ਕਹੋਗੇ ਇਸ ਬਾਰੇ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਨਗਰ ਪੰਚਾਇਤ ਝਨੇੜੀ ਦੇ ਸਰਪੰਚ ਸਰਦਾਰ ਗੁਰਮੀਤ ਸਿੰਘ ਤੇ ਸਮੂਹ ਮੈਂਬਰ ਪੰਚਾਇਤ ਦੀ ਅਗਵਾਈ ਵਿੱਚ ਅੱਜ ਨਗਰ 'ਚ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਕਿਉਂਕਿ ਇੱਕ ਰੁੱਖ ਸੌ ਸੁੱਖ ਵਾਲੀ ਜਿਹੜੀ ਗੱਲ ਹੈ, ਵਾਤਾਵਰਨ ਨੂੰ ਸ਼ੁੱਧ ਬਣਾਉਣ ਲਈ ਹਰ ਇੱਕ ਪ੍ਰਾਣੀ ਨੂੰ ਆਪਣੀ ਮਾਂ ਦੇ ਨਾਂ 'ਤੇ ਚਾਹੇ ਆਪਣੇ ਕਿਸੇ ਜਨਮ ਦਿਨ 'ਤੇ ਘੱਟੋ ਘੱਟ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ, ਤਾਂ ਜੋ ਜਿਹੜਾ ਅਸੀਂ ਅੱਗੇ ਵਾਤਾਵਰਨ, ਜਿਵੇਂ ਐਤਕੀ ਸਾਨੂੰ ਜਿਹੜੀ ਇਹ ਹੁਣ ਗਰਮੀਆਂ ਦਾ ਸਿਸਟਮ ਹੈ, ਏਸੀ ਦੀਆਂ ਗਰਮੀਆਂ ਨੇ, ਅਸੀਂ ਆਪਦਾ ਜਿਹੜੀ ਕੁਦਰਤੀ ਹਵਾ ਲੈ ਸਕੀਏ। ਇਸ ਕਰਕੇ ਸਮੁੱਚੇ ਪੰਜਾਬ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੀਆਂ ਪੰਚਾਇਤਾਂ ਨੂੰ ਵੀ ਆਪਦੇ ਨ- ਆਪੋ ਆਪਣੇ ਨਗਰ 'ਚ ਔਰ ਹਰ ਇੱਕ ਖੇਤ 'ਚ ਜੋ ਆਪਣਾ ਮੋਟਰ 'ਤੇ ਪੰਜ ਬੂਟੇ ਲਾ ਕੇ ਜਿਹੜਾ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਇਆ ਜਾਵੇ।
ਇਹ ਪਿੰਡ 'ਚ ਬੂਟੇ ਕਿੱਥੇ ਕਿੱਥੇ ਲਗਾਏ ਜਾ ਰਹੇ ਨੇ ਤੁਹਾਡੇ?
ਅੱਜ ਅਸੀਂ ਪਿੰਡ ਦੇ ਬੂਟੇ ਜਿਹੜੇ ਪਿੰਡ ਦੀ ਫਿਰਨੀ ਦੇ ਉੱਪਰ ਬੂਟੇ ਲਗਾਏ ਜਾ ਲਗਾਏ ਜਾ ਰਹੇ ਹਨ। ਪਹਿਲਾਂ ਸਾਡੇ ਪਾਰਕ ਤਕਰੀਬਨ ਬਹੁਤ ਲੱਗੇ ਨੇ, ਪਿੱਛੇ ਮਾਲਵਿੰਦਰ ਸਿੰਘ ਸ- ਸਰਪੰਚ ਵੱਲੋਂ ਬਣਾਏ ਗਏ ਤੇ ਉਹ ਪਾਰਕ ਵੀ ਸਾਡੇ ਬਹੁਤ ਵਧੀਆ ਨੇ। ਇੱਕ ਨਵਾਂ ਪਾਰਕ ਅਸੀਂ ਉੱਧਰ ਵੀ ਬਣਾਉਣਾ ਹੈ। ਤੇ ਇਸ ਕਰਕੇ ਬੂਟੇ ਸਾਡੇ ਨਗਰ ਦੇ, ਮੈਂ ਨਗਰ ਨਿਵਾਸੀਆਂ ਨੂੰ ਜ਼ਰੂਰ ਤੁਹਾਡੇ ਜ਼ਰੀਏ ਵੀ ਬੇਨਤੀ ਕਰਦਾ, ਜੇ ਕਿਸੇ ਨੂੰ ਘਰ ਜਾ ਕੇ ਵੀ ਬੇਨਤੀ ਕਰਾਂਗੇ ਵੀ ਜਿਹੜਾ ਜਿਹਦੇ ਬਾਹਰ ਘਰ ਨੇੜੇ ਬੂਟਾ ਆ ਗਿਆ, ਉਹਨੂੰ ਆਪ ਵੀ ਉਹ ਸਾਂਭਣ ਦਾ, ਪਾਣੀ ਦੀ ਖੇਚਲਾ ਕਰਨ। ਅਸੀਂ ਨਹੀਂ ਪੰਚਾਇਤ ਵੱਲੋਂ ਵੀ ਇੱਕ ਮਾਲੀ ਜਿਹੜਾ ਰੱਖ ਕੇ, ਪਾਣੀ ਪਾਉਣ ਵਾਲਾ ਮੁੰਡਾ ਰੱਖ ਕੇ, ਉਹ ਤਕਰੀਬਨ ਹਰ ਰੋਜ਼ ਸ਼ਾਮ ਨੂੰ ਇਹ 'ਚ ਪਾਣੀ ਪਾਇਆ ਕਰੂਗਾ। ਇਹਨਾਂ ਨੂੰ ਮੰਨ ਲਓ ਸਹੀ ਤਰੀਕੇ ਜਿਹੜਾ ਪਾਲਣ ਪੋਸ਼ਣ ਅਸੀਂ ਕੀਤਾ ਜਾਊਗਾ, ਟਰੀ ਗਾਰਡ ਵੀ ਲਾਏ ਜਾਣਗੇ। ਤੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਤੁਸੀਂ ਪੰਚਾਇਤ ਦਾ ਸਾਥ ਦੇਵੋਗੇ ਤਾਂ ਹੀ ਨਗਰ ਨੂੰ ਸਾਫ਼ ਸੁਥਰਾ, ਸੋਹਣਾ ਤੇ ਹਰਿਆ ਭਰਿਆ ਬਣਾ ਸਕਦੇ ਹਾਂ। ਤੇ ਸਮੁੱਚਾ ਨਗਰ ਸਾਥ ਦੇਊਗਾ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਹਰਮੇਲ ਸਿੰਘ ਹੈ ਜੀ, ਫੌਜੀ।
ਹਾਂਜੀ, ਅੱਜ ਬੂਟੇ ਲਗਾ ਰਹੇ ਹੋ, ਇਸ ਬਾਰੇ ਕੀ ਕਹੋਗੇ?
ਬੂਟੇ ਅਸੀਂ ਤਾਂ ਸਾਰੇ ਪਿੰਡ ਨੂੰ, ਨਗਰ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਰਲ ਮਿਲ ਕੇ ਕਰੀਏ ਜੀ, ਤੇ ਜਿਹੜੇ ਬੂਟੇ ਲਾਵਾਂਗੇ ਉਹਦੀ ਸਾਂਭ ਸੰਭਾਲ ਹੋਵੇ, ਡੰਗਰਾਂ ਤੋਂ ਬਚਾ ਕੇ ਰੱਖਣ, ਤੇ ਬਾਕੀ ਇਹਦੇ ਅੱਗ- ਆਲੇ ਦੁਆਲੇ ਟਰੀ ਗਾਰਡ ਵੀ ਲਾਏ ਜਾਣਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਵੋਗੇ ਇਸ ਬਾਰੇ?
ਨੌਜਵਾਨਾਂ ਨੂੰ ਤੇ ਇਹੀ ਹੈ, ਸਾਰੇ ਕਲੱਬਾਂ ਵਾਲਿਆਂ ਵੀਰਾਂ ਨੂੰ ਬੇਨਤੀ ਹੈ ਵੀ ਸਾਰੇ ਰਲ ਮਿਲ ਕੇ ਪਿੰਡ ਦੇ ਆਲੇ ਦੁਆਲੇ ਜਿੰਨੇ ਵੀ ਹੋ ਸਕਦੇ ਆ ਬੂਟੇ ਲਾਈਏ, ਆਪਾਂ ਆਪਣੇ ਖੇਤਾਂ ਦੇ ਵਿੱਚ ਲਾਈਏ ਜੀ।